ਅੱਜ ਸਰ ਜਿਹੜਾ ਆਪਣਾ ਪਰਸੋਂ ਹੀ ਕੇਸ ਹੋਇਆ ਸੀਗਾ ਡੈੱਡ ਬੋਡੀ ਮਿਲੀ ਸੀਗੀ ਇੱਕ ਸੀਆਰਨੀ ਔਰਤ ਦੀ ਰਾਜਨਗਰ ਏਰੀਆ ਦੇ ਵਿੱਚੋਂ ਉਹ ਪਰਸੋਂ ਦੇ ਹੀ ਮਨਜੁਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਐਸਪੀ ਡੀ ਸਾਹਿਬ ਮੈਮ ਰੁਪਿੰਦਰ ਸਰਾਹ ਜੀ ਦੀਆਂ ਹਦਾਇਤਾਂ ਤੇ ਐਸਟੀਓ ਸਾਹਿਬ ਸਾਰੀ ਨੰਗਲ ਦੀ ਨਿਆਨੰਗਲ ਨੰਗਲ ਸਾਰੀ ਪੁਲਿਸ ਉਦਨ ਦੀ ਲੱਗੀ ਐ ਤੇ ਉਹ ਇਹਦੇ ਵਿੱਚ ਆਪਾਂ ਉਹਨਾਂ ਦੇ ਬ੍ਰਦਰ ਦੇ ਆਪਣਾ ਸੰਤੋਸ਼ ਕੁਮਾਰ ਸੁੰਦਰ ਸੁੰਦਰ ਉਹਨਾਂ ਦੇ ਬ੍ਰਦਰ ਦੇ ਬਿਆਨ ਤੇ ਐਫ ਆਈ ਆਰ ਦਰਜ ਕਰਤੀ ਸੀ ਔਰਤ ਦੇ ਦੋ ਬੱਚੇ ਨੇ ਆਪਣੇ ਪਤੀ ਉਹਨਾਂ ਦਾ ਪੂਰਨ ਸਿੰਘ ਹੈ ਉਹ ਬਿਹਾਰ ਚਾ ਵਾਕੀ ਰਹਿੰਦੇ ਨੇ ਤੇ ਇੱਥੇ ਉਹ ਜਿਹੜਾ ਵਿਅਕਤੀ ਆ ਉਹ ਗੱਲ ਇਹ ਸਾਹਮਣੇ ਆਈ ਆ ਉਹਨੂੰ ਆਪਾਂ ਰਾਤ ਅਰੈਸਟ ਕਰ ਲਿਆ ਉਹ ਦੋਨੋਂ ਫੋਨ ਬੰਦ ਕਰਕੇ ਹਿਮਾਚਲ ਦੇ ਏਰੀਆ ਚ ਮੰਡੀ ਸਾਈਡ ਭੱਜ ਗਏ ਸੀ ਤੇ ਉਹਦੀਆਂ ਲੋਕੇਸ਼ਨਾਂ ਲਾ ਕੇ ਆਪਾਂ ਟੈਕਨੀਕਲ ਸੈੱਲ ਦੀ ਪੂਰੀ ਮਦਦ ਦੇ ਨਾਲ ਉਹਨੂੰ ਰਾਤ ਕਾਬੂ ਕਰ ਲਿਆ ਸੀਗਾ ਐਸ ਐਚ ਓ ਸਾਹਿਬ ਆਪ ਆਪਣੀ ਟੀਮ ਦੇ ਨਾਲ ਪੂਰਾ ਉਹ ਗਏ ਸੀ ਅਗਵਾਈ ਕਰਦੇ ਹੋਏ ਤੇ ਉਹਨਾਂ ਨੂੰ ਆਪਾਂ ਅਰੈਸਟ ਕਰ ਲਿਆ ਅੱਜ ਪੇਸ਼ ਕੀਤਾ 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਮੁੱਢਲੀ ਕੁੱਝ ਕਿਸਚ ਚੇਜ ਸਾਹਮਣੇ ਆਇਆ ਵੀ ਉਹਦੀ ਔਰਤ ਦੇ ਨਾਲ ਵਾਕ ਵੀ ਸੀ ਦੋਸਤੀ ਸੀ ਔਰ ਇਹਨੂੰ ਹੁਣ ਉਹ ਜਾਂ ਵਿਆਹ ਦਾ ਪ੍ਰੈਸ਼ਰ ਪਾਉਂਦੀ ਸੀ ਤੇ ਜਾਂ ਇਹਨੇ ਕਿਹਾ ਵੀ ਇਹਨੂੰ ਕਿਤੇ ਹੋਰ ਸ਼ੱਕ ਸੀ ਕਿ ਇਹਦੀ ਕਿਸੇ ਹੋਰ ਵਿਅਕਤੀ ਦੇ ਨਾਲ ਜਾਣ ਪਛਾਣ ਜਿੱਥੋਂ ਇਹਨਾਂ ਦੀ ਟਕਰਾਰਬਾਦੀ ਹੋਈ ਹੈ ਤੇ ਇਹ ਫਿਰ ਉਹਨੂੰ ਉੱਥੇ ਜਦੋਂ ਇਹਨਾਂ ਦੀ ਰਾਤ ਨੂੰ ਥੋੜੀ ਬਹੁਤੀ ਗੱਲਬਾਤ ਹੋਈ ਹੈ ਤੇ ਚੁੰਨੀ ਜਿਹੜੀ ਆ ਉਹਦੀ ਚੁੰਨੀ ਦੇ ਨਾਲ ਹੀ ਗਲਾ ਨੂੰ ਘੁੱਟ ਕੇ ਦਬਾ ਕੇ ਤੇ ਕੁੰਡੀ ਲਾ ਕੇ ਲੋਕ ਲਾ ਕੇ ਤੇ ਅਗਿਆਤ ਹੋ ਗਿਆ ਇਹ ਸਰ ਕਿਹੜੀ ਡੇਟ ਦੀ ਵਾਰਤਾ ਦਈ ਇਹ ਡੇਟ ਜਿਹੜੀ ਹੈਗੀ ਹੈ ਜੀ 8 ਤੇ 9 9 10 ਦੀ ਦਰਮਿਆਨੀ ਰਾਤ ਪੁੱਛ ਰਿਹਾ ਸੀ ਕਿ ਦੱਸਿਆ ਜੀ ਵੀ ਕਿੰਨੇ ਦਿਨ ਬਾਅਦ ਵਾਰਤਾ ਕਰਕੇ ਨਾ 9 ਨੂੰ ਜੀ 9 ਨੂੰ ਹਾਂ ਜੀ ਇਹਦੀ ਵਾਕ ਵੀ ਇਹਦੇ ਨਾਲ ਪੁਰਾਣੀ ਸੀ ਪਰੰਤੂ ਇਹ 9 ਰਾਤ ਨੂੰ ਕਰਕੇ ਤੇ ਉਦੋਂ ਹੀ ਚਲ ਗਿਆ ਸਭੇ ਕੜੀਆਂ ਕਿੱਦਾਂ ਜੁੜੀਆਂ ਜੀ ਇਹ ਕਿੱਦਾਂ ਸਾਨੂੰ ਪਤਾ ਲੱਗਿਆ ਜੀ ਕੜੀਆਂ ਜੁੜੀਆਂ ਜੀ ਆਪਾਂ ਮਕਾਨ ਮਾਲਕ ਤੋਂ ਪੁੱਛ ਕੇ ਇਸ ਕੀਤੀ ਤੇ ਜਦੋਂ ਪਤਾ ਲੱਗਾ ਵੀ ਆਹ ਵਿਅਕਤੀ ਇਹਨੂੰ ਲੈ ਕੇ ਆਇਆ ਉਹਨਾਂ ਦੀ ਸੀਡੀਆਰ ਖੰਘਾਲੀ ਪਤਾ ਕੀਤਾ ਫੋਨ ਇਹਦੇ ਬੰਦ ਸੀ ਲੋਕੇਸ਼ਨਾਂ ਕਢਾਈਆਂ ਤੇ ਇਹਨੂੰ ਕਾਬੂ ਕਰ ਲਿਆ ਤੇ ਉਹਨੇ ਮੰਨ ਲਿਆ ਜੁਰਮ ਆਪਣਾ ਕਬੂਲ ਕਰ ਲਿਆ ਜੀ ਹਾਂਜੀ ਹਾਂਜੀ ਵਿਆਹੀ ਹੈ ਦੋ ਬੱਚੇ ਨੇ ਉਹਨਾਂ ਦੇ 25 30 ਸਾਲ ਨਹੀਂ ਭੱਜ ਕੇ ਨਹੀਂ ਆਈ ਜੀ ਇੱਕ ਮਹੱਲੇ 'ਚ ਹੀ ਰਹਿੰਦੇ ਨੇ ਤੇ ਜਿਵੇਂ ਉੱਥੇ ਕਿਤੇ ਲੈ ਗਿਆ ਕੋਈ ਝੰਸਾ ਦੇ ਕੇ ਉਹ ਤਾਂ ਹੁਣ ਰਹੀ ਨਹੀਂ ਦੁਨੀਆ ਤੇ ਇਹਦੇ ਮੁਤਾਬਕ ਆ ਵੀ ਇਹਦੀ ਦੋਸਤੀ ਸੀ ਇਹਨੂੰ ਇਤਰਾਜ਼ ਸੀ ਤੇ ਇਹਨੇ ਉਹਦਾ ਲਿੰਕਿੰਗ ਹੈ ਉਮਰ ਦੀ ਜੜੀ 25 30 ਸਾਲ ਦੀ 25 30 ਸਾਲ ਬੱਚੇ ਕਿੰਨੇ ਜੀ ਦੋ ਆ ਜੀ ਬੱਚੇ ਵੱਡਾ ਲੜਕਾ ਵਾ ਛੋਟੀ ਲੜਕੀ ਆ ਪਤੀ ਦਾ ਨਾਮ ਪੂਰਨ ਹੈ ਉਹ ਘਰ ਚ ਰਹਿੰਦਾ ਉਹ ਆ ਗਿਆ ਜੀ ਉਹ ਨਹੀਂ ਆ ਜੀ ਲਿਆ ਬੁਲਾ ਰਹੇ ਆ ਸਰ ਇਹ ਆਪ ਖੁਦ ਮੈਰਿਡ ਸੀ ਜਾਂ ਮੈਰਿਡ ਸੀ ਬੰਦਾ ਮੈਰਿਡ ਹੈ ਬੰਦਾ ਬੰਦਾ ਹੈ ਨਾ ਬੰਦਾ ਨੇ ਮੈਰਿਡ ਇਹਦਾ ਕੋਈ ਪੁਰਾਣਾ ਰਿਕਾਰਡ ਤਾਂ ਨਹੀਂ ਕਰੇਉਂ ਕਾਗਜ਼ਾਂ ਅਨਸਾਰ ਇਹ ਅਨਮੈਲਡ ਹੈ ਜੀ ਉਦਾਂ ਆਪਾਂ ਕਹਿ ਨਹੀਂ ਸਕਦੇ ਸਰ ਇਹ ਕੀ ਇੱਥੇ ਕਰੋ ਕੰਮ ਕੀ ਦਾ ਪੈਸਾ ਸਭ ਜੀ ਸਬਜੀ ਸਬਜੀ ਦਾ ਵਕਰੇ ਵਿਕਰੇਤਾ ਹੈ ਕਾਫੀ ਲੰਬਾ ਸਮੇਂ ਤੋਂ ਰਹਿ ਗਿਆ ਸੀ ਮਿਲਦਾ ਹਾਂਜੀ ਹਾਂਜੀ ਤੇ ਇਸ ਤੋਂ ਇਲਾਵਾ ਦੂਸਰਾ ਜਿਹੜਾ ਹੈ ਇਸ ਤੋਂ ਇਲਾਵਾ ਜੀ ਸਾਡਾ ਇੱਕ ਮੁਕਦਮਾ 300 ਆਪਣਾ ਸਾ ਉਸਕੋ ਕਿਵੇਂ ਮਾਰਾ تھا ਦੂਸਰੇ ਉਸਤਾਂ ਤੇ 56000 ਹਾਂ ਦੂਸਰੇ ਇੱਕ ਸਾਤ ਰੇਲਿਆ ਸੰセプト ਉਸਕੇ ਤੇ ਤੇਰੇ ਤਾਂ ਸਾਥ ਵੀ ਐਸੀ ਹੀ ਥੇ ਨਾ ਤੂੰ ਮਾਰਾ ਕਿਵੇਂ ਤੈਨੂੰ ਉਸਕੋ ਕਿਵੇਂ ਮਾਰਾ